ਬੱਲੇ ਬੱਲੇ ਬੱਲੇ, ਆ ਕੰਜਰਾ ਤਾਂ ਕੀ ਕਬੂਤਰ ਨੇ ਚੱਕ ਕਰੀ ਜਾਂਦਾ ਓਏ।
ਹੋਰ ਫਿਰ?
ਬੜਾ ਵਧੀਆ, ਤੂੰ ਸੁਣਾ।
ਤਾਂ ਦਾ ਫਿਰ ਐ ਮੈਂ ਟਾਹਣੀਆਂ ਹੀ ਦੇਖਦਾ ਸੀ, ਮੈਂ ਥੱਲਿਓਂ ਥੱਲਿਓਂ ਜੇ ਲਾਹ ਦਈਏ ਥੋੜੀਆਂ
ਕਾਹਨੂੰ ਲਾ ਦਈਏ ਯਾਰ, ਵਧੀਆ ਛਾਂ ਹੈ, ਦਰਖਤ ਦਾ ਤਾਂ ਬੈਰੀ ਨਾ ਬਣਿਆ ਕਰ ਤੂੰ।
ਗੱਲ ਬਣ ਜੂ ਮੈਂ ਕਿਹਾ।
ਨਹੀਂ।
ਹਾਂ।
ਯਾਰ, ਮੈਨੂੰ ਇੱਕ ਗੱਲ ਦੀ ਗੱਲ ਸਮਝ ਨਹੀਂ ਆਈ ਯਾਰ।
ਕਿਵੇਂ ਓਏ?
ਮੈਂ ਜਿੱਦੇ ਦਾ ਤੈਨੂੰ ਦੇਖਦਾ।
ਅੱਛਾ।
ਐਂ ਤਾਂ ਆਈਂ ਆ ਧਨਾਟ ਪੂਰਾ ਯਾਰ, ਕੰਜਰਾ ਕਮਾਲ ਹੋ ਗਈ ਯਾਰ ਤੇਰੀ।
ਸਿਹਤ ਦਾ ਰਾਜ।
ਹਾਂ, ਤੇਰੀ ਸਿਹਤ ਦਾ ਰਾਜ ਕੀ ਹੈ ਯਾਰ?
ਲਾਲ ਪਰੀ, ਜਿਹਨੇ ਲਾਲ ਪਰੀ ਨਾ ਪੀਤੀ।
ਰੰਨ ਕੁੱਟ ਕੇ ਸਿੱਧੀ ਨਾ ਕੀਤੀ।
ਕੁੱਟਣ ਕੁੱਟਣ ਵਾਲੇ ਜ਼ਮਾਨੇ ਗਏ, ਹੁਣ ਤਾਂ ਇੱਕ ਮਾਰੇਗਾ ਘਰ ਵਾਲੀ ਦੇ ਚਾਰ ਮੂੰਹ ਤੇ ਮਾਰੂ ਚਪੇੜਾਂ।
ਗੱਲ ਤਾਂ ਤੇਰੀ ਠੀਕ ਹੈ ਯਾਰ।
ਉਹ ਜ਼ਮਾਨੇ ਪਹਿਲਾਂ ਸੀਗੇ।
ਅੱਛਾ।
ਹਾਂ।
ਬਾਤ ਤਾਂ ਠੀਕ ਹੈ ਤੇਰੀ।
ਹਾਂ।
ਨਹੀਂ, ਮੈਂ ਸਿਹਤ ਦਾ ਰਾਜ ਫਿਰ, ਅੱਛਾ, ਲਾਲ ਵਧੀਆ ਪੀਣਾ।
ਵਧੀਆ ਰੋਜ਼। ਵਧੀਆ, ਕਦੇ ਪੌਣੀ, ਕਦੇ ਬੋਤਲ, ਦਿਨ ਰਾਤ। ਜੇ ਕਦੇ ਬਾਹਲੀ ਯਾਦ ਜੀ ਆ ਜੇ ਪਰਿਵਾਰ ਦੀ, ਫਿਰ ਬੋਤਲ ਦੋ ਵੀ ਚੜਾ ਦਿੰਦੇ।
ਹਾਂ। ਅੱਛਾ ਜੀ।
ਹਾਂ।
ਕਮਾਲ ਹੋ ਇਹ ਨਾ ਮੈਂ ਫਿਰ ਤੈਨੂੰ ਐਂ ਪੁੱਛਦਾ ਵੀ ਤੈਨੂੰ ਕੋਈ ਧਣੋਈਆ ਰੋਕਣ ਵਾਲਾ ਹੈ ਨਹੀਂ ਤੈਨੂੰ ਕੋਈ?
ਇਹੀ ਸਿਹਤ ਦਾ ਰਾਜ ਹੈ ਬਸ। ਕਿਹਨੂੰ?
ਤੈਨੂੰ।
ਦਾਰੂ ਤੋਂ?
ਹਾਂ।
ਰੋਕਣ ਵਾਲੇ ਦੀ ਕਿਹੜੀ ਗੱਲ ਕਰਦਾ ਤੂੰ?
ਕਿਆ?
ਰੋਕਣ ਵਾਲੇ ਸਾਰੇ ਹੀ ਤੁਰ ਗਏ।
ਤੁਰ ਗਏ?
ਹਾਂ।
ਤੁਰ ਗਏ ਮਤਲਬ?
ਤੁਰ ਗਏ ਬਸ, ਜਦੋਂ ਮੈਂ ਦਾਰੂ ਛੱਡੀ ਨਹੀਂ, ਅੱਖ ਖੋਲੀ ਨਹੀਂ 5 ਸਾਲ, ਘਰ ਵਾਲੀ ਜੋ ਛੱਡ ਕੇ ਭੱਜ ਗਈ, ਸਾਰਾ ਕੁਝ, ਮਾਂ ਪਿਓ ਮਰ ਗਿਆ, ਭੈਣ ਭਾਈ ਕੋਈ ਹੈ ਹੀ ਨਹੀਂ ਸੀ, ਲੰਡਾ ਚੜਿਆ ਬਸ।
ਬਸ?
ਬਸ।
ਫਿਰ ਤਾਂ
ਇਹ ਲਾਲ ਪਰੀ ਤਾਂ ਜਿੱਥੋਂ ਵੜ ਜਾਂਦੀ ਆ ਘਰਾਂ ਚ, ਐਂ ਪਾਉਂਦੀ ਐ ਖਲਾਰੇ।
ਕੰਜਰ ਦਿਆ, ਉਹ ਐ ਵੀ ਬੰਦਾ ਤੂੰ ਢੀਠ ਹੈ, ਸਿਹਤ ਤੇ ਅਸਰ ਤਾਂ ਨਹੀਂ ਪਿਆ ਘਰ ਬਰਬਾਦ ਕਰ ਲਿਆ।
ਸਿਹਤ ਤੇ ਅਸਰ ਨਹੀਂ ਪੈਂਦਾ।
ਹਾਂ, ਛੱਡੀ ਨਾ ਹੁਣ, ਇਸੇ ਕੰਮ ਤੇ ਲੱਗਿਆ ਰਹੀਂ। ਹਾਂ, ਸਮਝ ਗਿਆ ਮੈਂ।